ਸਹੀ ਵੀਰਾ ਬਾਬਾ ਨਾਨਕ ਜਿਸਤ ਗੁਰਦਾਸਪੁਰ ਇਹਦਾ ਨਾਮ ਪਰਮਜੀਤ ਸਿੰਘ ਆ ਜੀ ਮੇਰਾ ਗਗਨਦੀਪ ਸਿੰਘ ਭਤੀਜਾ ਲੱਗਦਾ ਸੀ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਸਾਊਦੀ ਅਰਬ ਗਿਆ ਸੀਗਾ ਤੇ ਉਥੇ ਅਚਾਨਕ ਉਹਨੂੰ ਅਟੈਕ ਹੋਣ ਨਾਲ ਜਿਹੜੀ ਉਹ ਮੌਤ ਹੋ ਗਈ ਤੇ ਉਹ ਸਾਨੂੰ ਪਤਾ ਲੱਗਾ ਕੱਲ ਉਹਨਾਂ ਦੇ ਜੋ ਸੰਪਰਕ ਜਿਹੜੇ ਸੀ ਉਧਰੋਂ ਮੁੰਡੇ ਉਹਨਾਂ ਦੱਸਿਆ ਇਦਾਂ ਕਰਕੇ ਗਗਨਦੀਪ ਜੀ ਦੇਹ ਹੋ ਗਈ। ਕਰੀਬ 2 ਦਿਨ ਹੋ ਜਾਣ ਲੱਗੇ ਅੱਜ। ਸਰਕਾਰੀ ਦਾ ਅਧਿਕਾਰੀ ਜਾਂ ਫਿਰ ਕੋਈ ਜਥੇਬੰਦੀਆਂ ਤੁਹਾਡੇ ਕੋਲ ਆਈਆਂ ਜੀ ਨਹੀਂ ਜੀ ਕੋਈ ਨਹੀਂ ਆਇਆ ਅਜੇ ਤੱਕ ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ ਮੰਗ ਸਰਕਾਰ ਕੋ ਇਹੋ ਕਰਦੀਆਂ ਜੀ ਜਿਹੜੀ ਡੈੱਡ ਬੋਡੀ ਆ ਕੁਲ ਗਗਨਦੀਪ ਸਿੰਘ ਦੀ ਸਰਕਾਰ ਮਾਇਤ ਕਰੇ ਸਾਡੀ ਇੱਥੇ ਲਿਆਉਣ ਤੇ ਉਹ ਜੋ ਉਹ ਮਿੰਨਾ ਦੇ ਤੀਰਵਾਜਾ ਨਾਲ ਉਹਦਾ ਸੰਸਕਾਰ ਕੀਤਾ ਜਾਵੇ ਜਿਹੜੇ ਨੌਜਵਾਨ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਕਿਹੜੇ ਸਰਕਾਰਾਂ ਵੱਲੋਂ ਇੱਥੇ ਇਹਨਾਂ ਦੇ ਰੋਜ਼ਗਾਰ ਦਾ ਇੰਤਜ਼ਾਮ ਕੀਤਾ ਜਾਵੇ ਇਸੋ ਪਿਸਨਾ ਵੰਦੇ। ਜੇ ਹੋਜੀ ਜੇ ਇੱਥੇ ਬੱਚਿਆਂ ਨੂੰ ਰੋਜ਼ੀ ਰੋਟੀ ਮਿਲਦੀ ਆ ਤੇ ਫਿਰ ਵਿਦੇਸ਼ ਜਾਣ ਦੀ ਜਰੂਰਤ ਹੀ ਕੋਈ ਨਹੀਂ ਪਵੇ। ਤੇ ਨਾ ਰੋਜ਼ਗਾਰ ਹੋਣ ਕਾਰਨ ਹੀ ਬੱਚੇ ਵਿਦੇਸ਼ ਜਾ ਰਹੇ। ਤੇ ਜੀ ਗਗਨਦੀਪ ਸਾਡਾ ਬੱਚਾ ਪਿੰਡ ਕੋਲਨੀ ਸੋਤ ਮੰਡੀ ਗੁਰਦਾਸਪੁਰ ਡਿਸਟ੍ਰਿਕਟ ਜਿਹੜਾ ਬਾਬਾ ਨਾਨਕ ਤਸੀਹੋਂ ਜੀ ਬਹੁਤ ਗਰੀਬ ਘਰ ਦਾ ਬੱਚਾ ਏ। ਰੋਜ਼ੀ ਰੋਟੀ ਕਮਾਉਣ ਵਾਸਤੇ ਸਾਲ ਪੀਰ ਬਗਿਆ ਇਸ ਸਾਲ ਸਵਾ ਸਾਲ ਡੇਢ ਹੋ ਗਿਆ ਉਥੇ ਪਰਾਲੀ ਇਹ ਤੈ ਕੋਇਆ ਕੀ ਹੋਇਆ ਜੀ ਮਾਰਾ ਪੂਰਾ ਹੋ ਗਿਆ ਜੀ ਪਰਿਵਾਰ ਬਹੁਤ ਗਰੀਬ ਹੈ ਇਹ ਇਹ ਆਂਦੇ ਵੀ ਸਰਕਾਰ ਇਹਨਾਂ ਦੀ ਮਰਦ ਕਰੇ ਉਹ ਬੱਚੇ ਦੀ ਡੱਡ ਬੱਡੀ ਇੱਥੇ ਜਾਂਦੀ ਜੀ ਉਹਦਾ ਰੀਤੀ ਰਿਵਾਜਾਂ ਨਾਲ ਵੀ ਤੇ ਸੰਸਕਾਰ ਸਰਕਾਰਾਂ ਵੱਲੋਂ ਕਹੇ ਜਾਂਦਾ ਵੀ ਰੋਜ਼ਗਾਰ ਦਿੱਤਾ ਜਾਂਦਾ ਨੌਕਰੀਆਂ ਨਾਲ ਜੇਕਰ ਰੋਜ਼ਗਾਰ ਦਿੱਤਾ ਜਾਵੇ ਸਰਕਾਰਾਂ ਵੱਲੋਂ ਤੇ ਨੌਜਵਾਨਾਂ ਨੂੰ ਕੀ ਲੋੜਿਆ ਤੇ ਇਹਨੂੰ ਕਿਸ ਤਰ੍ਹਾਂ ਦੇਖੋ ਤੁਸੀਂ ਵੇਖੋ ਜੀ ਜੇ ਸਰਕਾਰਾਂ ਇੱਥੇ ਰੋਜੀ ਰੋਟੀ ਦੇ ਦਿੰਦੀਆਂ ਤੇ ਇਹੋ ਜੇ ਬੱਚਿਆਂ ਨੂੰ ਬਾਹਰ ਜਾਂਦੇ ਕੀ ਲੋੜਿਆ ਇੱਥੇ ਕਮਾ ਕੇ ਰੋਟੀ ਖਾ ਸਕਦੇ ਨੇ ਸੋਹਣਾ ਬੱਚਾ ਜੇ ਲੰਮਾ ਜਵਾਨ ਹੈ ਤੇ ਜਿੰਨਾ ਮਰਜੀ ਇੱਥੇ ਕੰਮ ਕਰ ਸਕਦਾ ਜੇ ਕੰਮ ਹੁੰਦਾ ਤੇ ਪਰ ਇੱਥੇ ਕੋਈ ਕੰਮ ਹੀ ਨਹੀਂ ਸਰਕਾਰ ਕਰਦੀ ਦਿੰਦੀ ਕੋਈ ਕੰਮ ਤੇ ਕੀ ਕਰਨਾ ਇੱਥੇ ਕੱਲ ਦੀ ਡੈੱਥ ਹੋਈ ਆ ਕੋਈ ਸਰਕਾਰ ਦਾ ਅਧਿਕਾਰੀ ਜਾਂ ਕੋਈ ਨੁਮਾਇੰਦਾ ਆਇਆ ਜੀ ਦੇਖੋ ਜੀ ਅਹੀਂ ਤਰੀਕੇ ਵੇਖਿਆ ਕੋਈ ਆਇਆ ਜਾਂ ਨਹੀਂ ਆਇਆ ਪਰ ਮੇਰੇ ਖਿਆਲ ਜਦੇ ਇੱਥੇ ਕੋਈ ਪ੍ਰਸ਼ਾਸਨ ਦਾ ਕੋਈ ਮਤਲਬ ਜੀ ਕੋਈ ਇੱਥੇ ਨਹੀਂ ਪਹੁੰਚਿਆ ਇਨਾਂ ਕੋਲ ਕੀ ਮੰਗ ਕਰਦੇ ਹਾਂ ਸਰਕਾਰ ਤੋਂ ਅਸੀਂ ਤਾਂ ਇਹੋ ਸਰਕਾਰ ਕੋ ਮੰਗ ਕਰਦੇ ਆਂ ਵੀ ਚਲੋ ਇਹਨਾਂ ਦੀ ਮਤ ਦਿੱਤੀ ਜਾਏ ਤੇ ਉਹ ਬੱਚੇ ਦੀ ਡੈੱਡ ਬਾਡੀ ਜਿੱਥੇ ਆ ਜੇ ਤੇ ਇਹ ਆਪਣੇ ਦੀ ਰਿਵਾਜਾਂ ਦਾ ਚਲੋ ਸੰਸਕਾਰ ਕਰਨ ਇਹ ਗਗਨਦੀਪ ਸਿੰਘ ਸੀਗਾ ਪਿੰਡ ਕੋਟਲੀ ਸੂਰਤ ਮੱਲੀਆਂ ਸੀ ਡੇਰਾ ਬੱਬਾ ਨਾਲ ਗੁਰਦਾਸਪੁਰ ਇਹ ਆਪਣੇ ਚੰਗੇ ਭੁੱਖ ਵਾਸਤੇ ਗਿਆ ਸੀਗਾ ਸਾਊਦੀ ਅਰਬ ਵਿਚਾਰਾ ਕਰਜ਼ਾ ਚੁੱਕ ਕੇ ਇੱਥੋਂ ਆਪਣਾ ਲੈ ਕੇ ਗਿਆ ਕਰਜ਼ਾ ਚੁੱਕ ਕੇ ਤੇ ਜਾ ਕੇ ਆਪਣਾ ਚੰਗਾ ਭੁੱਖ ਬਣਾਉਣ ਵਾਸਤੇ ਗਿਆ ਸੀਗਾ ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਮੈਂ ਵਾਪਸ ਨਹੀਂ ਆਉਣਾ ਹਾਂ ਜਦੋਂ ਵਿਚਾਰੇ ਨੂੰ ਅੱਜ ਮਾਪਿਓ ਨੂੰ ਪਤਾ ਲੱਗਾ ਪਹਿਲਾਂ ਇੱਕ ਬ੍ਰਦਰ ਇਹਨਾਂ ਦੀ ਡੈਥ ਹੋ ਗਈ ਸੀਗੀ ਹੁਣ ਦੂਜੇ ਦੀ ਫਿਰ ਡੈਥ ਹੋ ਗਈ ਹੋਈ ਆ ਬਟ ਮਾਪਿਓ ਵਾਸਤੇ ਬਹੁਤ ਵੱਡਾ ਭਾਰਟਾ ਹੈ ਗਿਆ ਆ ਅਸੀਂ ਤਾਂ ਹੁਣ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਡੈੱਡ ਬੋਰੀ ਜਿਹੜੀ ਜਲਦੀ ਤੋਂ ਜਲਦੀ ਉਹਨਾਂ ਦੇ ਪਰਿਵਾਰ ਨੂੰ ਲਿਆ ਕੇ ਦਿੱਤੀ ਜਾਵੇ ਜੋ ਕਿ ਆਖਰੀ ਰਸਮ ਜਿਹੜੀ ਉਹ ਚਾਹਣੇ ਪੂਰੀ ਕਰ ਸਕਣ ਨਾਲੇ ਦਾ ਚਿਹਰਾ ਦੇਖ ਸਕਿਆ ਕੱਲ ਦੀ ਡੈਥ ਹੋਈ ਆ ਕੋਈ ਸਰਕਾਰ ਦਾ ਅਧਿਕਾਰੀ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਰਕਾਰ ਜਾਂ ਕੋਈ ਛੱਤੇ ਬੰਦੀ ਕੋ ਪਹੁੰਚੀ ਹੈ ਨਹੀਂ ਜੀ ਅਜੇ ਤੱਕ ਕੋਈ ਨਹੀਂ ਬੋਲੀ ਅਸੀਂ ਸਵੇਰ ਵੀ ਦੋ ਤਿੰਨ ਇੰਟਰਵਿਊ ਦਿੱਤੀਆਂ ਹੋਈਆਂ ਤੇ ਸਰਕਾਰ ਤੱਕ ਕੋਸ਼ਿਸ਼ ਕਰ ਰਹੇ ਹਾਂ ਪਹੁੰਚਣ ਦੀ ਬਾਕੀ ਅਸੀਂ ਆਪਣੇ ਐਮਐਲਏ ਅਮਰ ਸਿੰਘ ਸ਼ਰੀਕਾਲਸੀ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੋ ਵੀ ਪਰਿਵਾਰ ਦੀ ਮਦਦ ਹੋ ਸਕੀ ਉਹ ਕੀਤੀ ਜਾਵੇ ਤੇ ਜਲਦੀ ਤੋਂ ਜਲਦੀ ਡੈੱਡ ਬੋਡੀ ਜਿਹੜੀ ਵਾਪਸ ਲਿਆਉਂਦੀ ਕੋਸ਼ਿਸ਼ ਕੀਤੀ ਜਾਵੇ ਸਰਕਾਰਾਂ ਵੱਲੋਂ ਕੀ ਆਂਦਾ ਵੀ ਨਵੇਂ ਨਵੇਂ ਰੁਜ਼ਗਾਰ ਦਿੱਤਾ ਜਾ ਰਿਹਾ ਹੈ ਰੋਜ਼ਗਾਰ ਦੀ ਸਥਿਤੀ ਹੈ ਕਿ ਜਿਆ ਮੁੰਡੇ ਤੇ ਨੌਜਵਾਨ ਸਾਡੇ ਬਾਹਰ ਜਾ ਰਹੇ ਨੇ ਦੇਖੋ ਜੀ ਕੁਝ ਤਾਂ ਰੋਜ਼ਗਾਰ ਮਿਲ ਰਿਹਾ ਪਰ ਜਿਨ੍ਹਾਂ ਨੂੰ ਨਹੀਂ ਮਿਲ ਰਿਹਾ ਉਹਨਾਂ ਨੂੰ ਤਾਂ ਫਿਰ ਬਾਹਰ ਦਾ ਹੀ ਰੁੱਖ ਬਣਾਉਣਾ ਪਊਗਾ